ਜਾਵੇ। ਸੂਬਾ ਜੀ ਬੈਠੇ ਨੇ, ਇਹਨਾਂ ਨੂੰ ਯਾਦ ਹੋਵੇਗਾ। ਇਹਨਾਂ ਨੇ ਵੀ ਆਖਿਆ ਸੀ ਇੱਕ ਪਰਚੇ ਦੀ ਸੇਵਾ ਅਸੀਂ ਕਰਿਆ ਕਰਾਂਗੇ। ਸਤਿਗੁਰੂ ਜੀ ਨੂੰ ਅਰਜ਼ ਹੋਈ, ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਕੀਤਾ, ਨਹੀਂ ਨਹੀਂ, ਕੋਈ ਲੋੜ ਨਹੀਂ, ਸਾਧ ਸੰਗਤ ਬਥੇਰਾ ਕਰਦੀ ਹੈ। ਇੱਕ ਵਾਰੀ ਨਹੀਂ, ਕਈ ਵਾਰੀ ਮੇਰੇ ਨਾਲ ਖੁਦ ਇਹ ਬਚਨ ਹੋਇਆ ਸਤਿਗੁਰੂ ਜੀ ਦਾ ਕਿ ਨਹੀਂ, ਕਿਸੇ ਤਰ੍ਹਾਂ ਦੀ ਮਾਇਆ ਦਾ ਬੋਝ ਸਾਧ ਸੰਗਤ ਤੇ ਨਹੀਂ ਪਾਉਣਾ, ਸਾਧ ਸੰਗਤ ਬਹੁਤ ਕਰਦੀ ਹੈ, ਬਿਨਾਂ ਆਖਿਆ ਤੋਂ ਹੀ ਬਹੁਤ ਕਰਦੀ ਹੈ। ਇਹ ਸਤਿਗੁਰੂ ਉਦੇ ਸਿੰਘ ਜੀ ਨੇ। ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਨੇ ਦੁਨਿਆਵੀ ਤੌਰ ਤੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ। ਮੈਂ ਹੈਰਾਨ ਹੁੰਦਾ ਹਾਂ ਇਸ ਗੱਲ ਤੇ ਕਿ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਦੀ ਨਾਮਧਾਰੀ ਸੀਡਜ਼ ਨਾਂ ਦੀ ਕੰਪਨੀ ਵਿੱਚੋਂ ਹੋਰ ਕਈ ਕੰਪਨੀਆਂ ਬਣ ਗਈਆਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਬਹੁ ਗਿਣਤੀ ਨੂੰ ਪਤਾ ਹੈ ਭਈ ਇੱਕ ਕੰਪਨੀ ਚੋਂ ਹੋਰ ਬਹੁਤ ਸਾਰੀਆਂ ਕੰਪਨੀਆਂ ਬਣੀਆਂ ਤੇ ਜਿਹੜੀਆਂ ਉਹ ਕੰਪਨੀਆਂ ਬਣੀਆਂ, ਉਹ ਆਖਰ ਜਿੱਦਾਂ ਬਣਦੀਆਂ ਨੇ ਉਦਾਂ ਹੀ ਬਣਦੀਆਂ ਨੇ। ਪਰ ਕਿੰਨੀ ਕੁ ਨਾਰਾਜ਼ਗੀ ਰੱਖੀ ਹੈ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਨੇ ਉਹਨਾਂ ਲੋਕਾਂ ਨਾਲ। ਇਹ ਸਤਿਗੁਰੂ ਕਰ ਸਕਦਾ, ਦੁਨੀਆ ਦਾ ਬੰਦਾ ਨਹੀਂ ਕਰ ਸਕਦਾ। ਮੈਨੂੰ ਯਾਦ ਹੈ, ਸੱਚੇ ਪਾਤਸ਼ਾਹ, ਐਤਕਾਂ ਦੀ ਗੱਲ ਹੈ ਆਸਟ੍ਰੇਲੀਆ ਦੌਰੇ ਦੀ, ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਬੈਠੇ ਸਾਂ ਤੇ ਅਰਜ਼ ਬੇਨਤੀਆਂ ਕਰਦੇ ਸਾਂ। ਸੱਚੇ ਪਾਤਸ਼ਾਹ ਕਿਸੇ ਸਿੱਖ ਨੂੰ, ਖਾਸ ਸਿੱਖ ਨੂੰ ਮਾਣ ਦੇ ਰਹੇ ਸਨ। ਉਹਦਾ ਨਾਂ ਲੈ ਕੇ ਸੱਚੇ ਪਾਤਸ਼ਾਹ ਜੀ ਨੇ ਹੁਕਮ ਕੀਤਾ ਭਈ ਉਹ ਗੁਰੂ ਘਰ ਦੇ ਵਿੱਚ ਪ੍ਰਸ਼ਾਦਾ ਵੀ ਛਕ ਕੇ ਖੁਸ਼ ਨਹੀਂ, ਕੁਛ ਲੈਣਾ ਤੇ ਕਿਤੇ ਰਹਿ ਗਿਆ, ਉਹ ਪ੍ਰਸ਼ਾਦਾ ਵੀ ਨਹੀਂ ਛਕਦਾ, ਧੱਕੇ ਨਾਲ ਉਹਨੂੰ ਆਖੀਦਾ ਤੇ ਫੇਰ ਪ੍ਰਸ਼ਾਦਾ ਛਕਦਾ। ਮੈਂ ਸੁਭਾਵਿਕ ਹੀ ਅਰਜ਼ ਕਰ ਦਿੱਤੀ, ਸਾਡੀ ਮੱਤ ਜਿੰਨੀ ਕੁ ਹੁੰਦੀ ਹੈ, ਮੈਂ ਓਨੇ ਹਿਸਾਬ ਨਾਲ ਅਰਜ਼ ਕੀਤੀ। ਮੈਂ ਕਿਹਾ, ਸੱਚੇ ਪਾਤਸ਼ਾਹ, ਸਾਡੇ ਵਰਗੇ ਕਈਆਂ ਦਾ ਧਿਆਨ ਤੇ ਛਕਣ ਛਕਾਉਣ ਵੱਲ ਹੀ ਹੁੰਦਾ ਵੀ ਚਲੋ ਜੋ ਕੁਝ ਮਿਲਦਾ ਗੁਰੂ ਘਰ ਚੋਂ ਲੈ ਲਈਏ। ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਮੁਸਕਰਾ ਕੇ ਬਚਨ ਕੀਤਾ, ਕਹਿਣ ਲੱਗੇ, ਨਹੀਂ, ਇਹ ਗੱਲ ਨਹੀਂ, ਨਾ ਕੋਈ ਖਾ ਸਕਦਾ, ਨਾ ਕੋਈ ਖਵਾ ਸਕਦਾ, ਇਹ ਤਾਂ ਸਾਰਾ ਕੁਝ ਅਕਾਲ ਪੁਰਖ ਹੈ। ਖਾਣ ਖਵਾਲਣ ਵਾਲਾ ਕੌਣ ਹੈ? ਕੌਣ ਕਿਸੇ ਨਾਲ ਠੱਗੀ ਮਾਰ ਸਕਦਾ ਹੈ? ਕੌਣ ਕਿਸੇ ਨੂੰ ਦੇ ਸਕਦਾ ਹੈ? ਨਾ ਕੋਈ ਲੁੱਟਣ ਵਾਲਾ, ਨਾ ਕੋਈ ਲੁਟਾਉਣ ਵਾਲਾ, ਇਹ ਸਭ ਉਹਦੀ ਖੇਡ ਹੈ, ਕੋਈ ਫਰਕ ਨਹੀਂ। ਇਹ ਹੈ ਸਤਿਗੁਰੂ ਉਦੇ ਸਿੰਘ। ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਨੇ ਇੱਕ ਨਹੀਂ ਅਨੇਕਾਂ ਕਿਰਪਾ ਕੀਤੀਆਂ ਨੇ ਔਰ ਜੀਵਨ ਦੀ ਜਾਚ ਸਤਿਗੁਰੂ ਜੀ ਨੇ ਸਾਨੂੰ ਦੱਸੀ ਹੈ ਭਈ ਐਦਾਂ ਜੀ ਕੇ ਵੇਖੋ, ਇਹ ਹੈ ਆਨੰਦ। ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਜੀ ਨੇ ਮਾਇਆ ਦੇ ਅੰਬਾਰਾਂ ਵਿੱਚੋਂ ਨਿਕਲ ਕੇ ਪਰਮ ਤਿਆਗ ਕਰਕੇ ਸੰਸਾਰ ਨੂੰ ਵਿਖਾਇਆ ਹੈ ਤੇ ਇਹ ਹੈ ਰਾਜ ਜੋਗ ਤੈ ਮਾਣਿਓ। ਇਹ ਹੈ ਸਤਿਗੁਰੂ ਉਦੇ ਸਿੰਘ, ਇਹ ਹੈ ਸਤਿਗੁਰੂ ਜਗਜੀਤ ਸਿੰਘ ਜੀ ਦਾ ਰੂਪ। ਮੇਰੇ ਪਿੰਡ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ ਤੇ ਉਸ ਸ਼ਾਮ ਦਾ ਵਕਤ ਸੀ, ਇੱਕ ਮਾਸਟਰ ਜਸਵੰਤ